ਡੇਰਾ ਬਾਹਰਲਾ ਮਹੰਤ ਜੰਗੀਰ ਦਾਸ, ਜਿੱਥੇ ਅੱਜ ਸ਼ਹਿਰ ਦੇ ਬ੍ਰਾਹਮਣਾਂ ਨੂੰ ਸ਼ਰਾਧ ਕਰਵਾਇਆ ਗਿਆ। ਬੜੀ ਹੀ ਮਰਜ਼ਾਦਾ ਨਾਲ ਸ਼ਹਿਰ ਦੇ ਬ੍ਰਾਹਮਣਾਂ ਨੂੰ ਸ਼ਰਾਧ ਕਰਵਾਇਆ ਗਿਆ। ਸ਼ਰਾਧ ਤੋਂ ਬਾਅਦ ਹੁਣ ਉਹਨਾਂ ਨੂੰ ਦਕਸ਼ਣਾ ਅਤੇ ਪੈਰੀ ਹੱਥ ਲਾਉਂਦੇ ਹੋਏ ਮਹੰਤ ਬੁੱਕਨ ਦਾਸ, ਮਹੰਤ ਬੀਰਬਲ ਦਾਸ, ਮਹੰਤ ਰਘਵੀਰ ਦਾਸ, ਮਹੰਤ ਬੀਰਬਲ ਦਾਸ ਤੇ ਬਾਕੀ ਸਮੂਹ ਡੇਰੇ ਦੇ ਸੇਵਾਦਾਰ। ਕੁਛ ਪੰਡਤ ਜੀ ਲੇਟ ਹੋ ਗਏ ਸੀ ਸਾਡੇ ਮੇਲਾ ਜੀ, ਕਿਵੇਂ ਹੋ? ਸਾਡੇ ਵਿਜੇ ਦੈਤ ਜੀ। ਬ੍ਰਾਹਮਣਾਂ ਨੂੰ ਅੱਜ ਸ਼ਰਾਧ ਕਰਵਾਇਆ ਖਵਾਇਆ ਗਿਆ ਬੜੀ ਹੀ ਮਰਜ਼ਾਦਾ ਦੇ ਨਾਲ। ਡੇਰਾ ਬਾਹਰਲਾ ਠਾਕਰ ਦੁਆਰਾ ਮਹੰਤ ਜੰਗੀਰ ਦਾਸ, ਜਿੱਥੇ ਭਗਵਾਨ ਸ਼੍ਰੀ ਰਾਮ ਜੀ ਦਾ ਦਰਬਾਰ ਲੱਗਿਆ ਹੋਇਆ ਹੈ। ਅੱਜ ਪਿੱਤਰਾਂ ਦਾ ਸ਼ਰਾਧ ਕਰਵਾਇਆ ਗਿਆ। ਸ਼ਹਿਰ ਦੇ ਬ੍ਰਾਹਮਣ ਵੱਡੀ ਗਿਣਤੀ ਵਿੱਚ ਡੇਰਾ ਮਹੰਤ ਜੰਗੀਰ ਦਾਸ ਤਪਾ ਵਿਖੇ ਪਹੁੰਚੇ ਅਤੇ ਡੇਰੇ ਵੱਲੋਂ ਕੀਤਾ ਹੋਇਆ ਸ਼ਰਾਧ ਬੜੀ ਮਰਜ਼ਾਦਾ ਨਾਲ ਸ਼ਰਾਧ ਕਰਵਾਇਆ ਗਿਆ। ਬਾਬਾ ਮੋਹਨ ਦਾਸ ਜੀ ਵੀ ਪਹੁੰਚੇ ਨੇ ਤੇ ਪੰਡਤ ਧਰਮਪਾਲ ਸ਼ਰਮਾ ਕੌਂਸਲਰ, ਇਹ ਵੀ ਵਿਸ਼ੇਸ਼ ਤੌਰ ਤੇ ਅੱਜ ਸ਼ਰਾਧ ਖਾਣ ਲਈ ਪਹੁੰਚੇ ਨੇ। ਆਸ਼ੀਰਵਾਦ ਹਾਂ ਲੈਂਦੇ ਹੋਏ ਸਾਡੇ ਡੇਰੇ ਦੇ ਮਹੰਤ ਬੁੱਕਨ ਦਾਸ ਜੀ। ਹੋਰ ਬਾਬਾ ਜੀ, ਅੱਜ ਦੱਸਿਓ ਮਾੜਾ ਜਿਹਾ ਸ਼ਰਾਧ ਬਾਰੇ।
ਜੀ ਮਹਾਰਾਜ। ਹਾਂਜੀ, ਇਹ ਆ ਸਾਡੇ ਆਪਣੇ ਪਿੱਤਰਾਂ ਦਾ ਜੋ ਵੀ ਸਰਾਧ ਹੈ ਜੀ, ਇਹਨਾਂ ਦੇ ਨਿਮਿਤ ਅੱਜ ਅਸੀਂ ਇੱਕ ਸੌ ਇੱਕ ਪੰਡਤਾਂ ਨੂੰ ਭੋਜਨ ਛਕਾ ਕੇ ਅਤੇ ਅਸੀਂ ਉਹਨਾਂ ਦੇ ਨਿਮਿਤ ਉਹਨਾਂ ਦੀ ਸਰਧਾ ਭਾਵਨਾ ਜਿਵੇਂ ਸਾਡੇ ਬਜ਼ੁਰਗਾਂ ਸਾ ਦੁਆਰਾ ਚੱਲੀ ਆਈ ਆ, ਉਸੇ ਲੋਟ ਹੀ ਆਪਾਂ ਅੱਗੇ ਵੀ ਇੱਦਾਂ ਹੀ ਚੱਲਦੀ ਰਹੂਗੀ। ਇੱਦਾਂ ਹੀ ਇਹ ਡੇਰੇ ਦੀ ਮਰਿਆਦਾ ਨੂੰ ਆਪਾਂ ਕਾਇਮ ਰੱਖਾਂਗੇ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਡੇਰੇ ਦੇ ਮਹੰਤ ਬੁੱਕਨ ਦਾਸ ਜੀ ਨੇ ਦੱਸਿਆ ਕਿ ਡੇਰੇ ਦੀ ਲੰਮੇ ਸਮੇਂ ਤੋਂ ਮਰਜ਼ਾਦਾ ਚੱਲ ਰਹੀ ਹੈ ਅੱਜ ਇੱਕ ਸੌ ਅੱਠ ਪੰਡਤਾਂ ਨੂੰ ਪਿੱਤਰਾਂ ਦਾ ਸ਼ਰਾਧ ਕਰਵਾਇਆ ਗਿਆ। ਮੈਂ ਲੈਣਾ ਸ਼ਰਾਧ ਕਰਵਾਇਆ, ਇੱਕ ਮਿੰਟ ਲੈਣਾ, ਸ਼ਰਾਧ ਕਰਵਾਇਆ ਗਿਆ। ਲਿਓ, ਜੈ ਜਿਉਂਦੇ ਰਹੋ, ਆਸ਼ੀਰਵਾਦ। ਕਾਫੀ ਰੌਣਕ ਹੈ ਡੇਰੇ ਦੇ ਵਿੱਚ। ਇੱਕ ਸੌ ਅੱਠ ਪੰਡਤਾਂ ਨੂੰ ਅੱਜ ਬੜੇ ਪਿਆਰ ਸਤਿਕਾਰ ਨਾਲ ਸ਼ਰਾਧ ਕਰਵਾਇਆ ਗਿਆ। ਇਹ ਪਿ- ਪਿੱਤਰਾਂ ਦਾ ਸ਼ਰਾਧ ਹੈ। ਬਹੁਤ ਲੰਮੇ ਸਮੇਂ ਤੋਂ ਇਹ ਮਰਜ਼ਾਦਾ ਡੇਰੇ ਵੱਲੋਂ ਡੇਰੇ 'ਚ ਚੱਲ ਰਹੀ ਹੈ। ਉਸ ਮਰਜ਼ਾਦਾ ਤਹਿਤ ਹੀ ਇਹ ਸ਼ਰਾਧ ਕਰਵਾਇਆ ਗਿਆ। ਮਹੰਤ ਸੋਮਦਾਸ ਜੀ, ਇਹ ਵੀ ਡੇਰੇ ਦੇ ਮਹੰਤ ਨੇ। ਬਹੁਤ ਵਧੀਆ ਉੱਦਮ ਹੈ ਇਹ, ਜੋ ਕਿ ਡੇਰੇ ਦੀ ਮਰਜ਼ਾਦਾ ਨੂੰ ਉਸੇ ਤਰ੍ਹਾਂ ਹੀ ਕਾਇਮ ਰੱਖਿਆ ਹੈ। ਸ਼ਲਾਘਾਯੋਗ ਕਦਮ ਹੈ।
ਖੁਸ਼ੀਆਂ ਬਖਸ਼ ਤੰਦਰੁਸਤੀ।
ਜੈ ਸੀਤਾਰਾਮ।